ਵਾਹਿਗੁਰੂ ਜੀ ਦਾ ਖਾਲਸਾ, ਸ੍ਰੀ ਵਾਹਿਗੁਰੂ ਜੀ ਦੀ ਫਤਿਹ। ਤੁਹਾਡਾ ਸਭ ਦਾ ਸਵਾਗਤ ਹੈ ਆਪਣੇ Hazu cadre ਚੈਨਲ ਵਿੱਚ। I hope ਤੁਸੀਂ ਸਭ ਵਧੀਆ ਹੋਵੋਗੇ। ਜਿਵੇਂ ਕਿ ਆਪਣਾ ਥੰਬਨੇਲ ਆ, ਤੁਸੀਂ ਦੇਖ ਕੇ ਸਮਝ ਹੀ ਗਏ ਹੋਵੋਗੇ ਆਪਾਂ ਅੱਜ ਕੀ ਗੱਲ ਕਰਨੀ। ਆਪਾਂ ਗੱਲ ਕਰਨੀ ਆ ਅਸਾਮੀਆਂ ਦੀ, ਜੋ ਕਿ ਮਾਸਟਰ ਕੇਡਰ ਦੀਆਂ ਜਲਦ ਹੀ ਆਊਟ ਹੋ ਰਹੀ ਹਨ। ਹੁਣ ਆਪਾਂ ਇੱਕ ਚੀਜ਼ ਦੇਖ ਰਹੇ ਹਾਂ ਕਿ ਪਿਛਲੇ ਦਿਨੀ ਸਰਕਾਰ ਹੈ ਜੋ ਕਿ ਕਿਸਾਨਾਂ ਦੇ ਨਾਲ ਤਸ਼ੱਦਦ ਕੀਤੀ ਹੈ ਕਿ ਸਰਕਾਰ ਨੇ, ਤੇ ਉਸ ਤੋਂ ਬਾਅਦ ਸਰਕਾਰ ਨੂੰ ਪਤਾ ਕਿ ਹੁਣ ਜਿਹੜਾ ਮੇਰਾ ਵੋਟ ਬੈਂਕ ਹੈ ਕਿਸਾਨਾਂ ਕਣੀ ਉਹ ਹਿਲ ਚੁੱਕਿਆ ਹੈ। ਇਸ ਕਰਕੇ ਸਰਕਾਰ ਨੇ ਹੁਣ ਸੋਚਿਆ ਕਿ ਜੇ ਹੁਣ ਆਪਾਂ ਦੂਜੇ ਵਰਗ ਨੂੰ ਫੜੀਏ, ਜੋ ਕਿ ਨੌਜਵਾਨ ਵਰਗ ਹੈ। ਨੌਜਵਾਨ ਵਰਗ ਫੜਨ ਵਾਸਤੇ ਸਭ ਤੋਂ ਪਹਿਲਾਂ ਸਰਕਾਰ ਨੇ ਫੜਿਆ ਕੱਚੇ ਮੁਲਾਜ਼ਮ। ਸਰਕਾਰ ਨੇ ਕੱਚੇ ਮੁਲਾਜ਼ਮਾਂ ਦੀ ਨਾਲ ਮੀਟਿੰਗ ਕੀਤੀ, ਉਹਨਾਂ ਨੂੰ ਕਿਹਾ ਕਿ ਅਸੀਂ ਇਸ ਨੂੰ ਰੈਗੂਲਰ ਤਾਂ ਹਾਲੇ ਨਹੀਂ ਕਰ ਸਕਦੇ ਫਿਲਹਾਲ, ਰੈਗੂਲਰ ਤਾਂ ਆਉਣ ਵਾਲੀ ਸਰਕਾਰ 'ਚ ਕਰਾਂਗੇ ਅਸੀਂ, ਪਰ ਹਾਂ ਅਸੀਂ ਤੁਹਾਨੂੰ ਤਨਖਾਹਾਂ ਜ਼ਰੂਰ ਡਬਲ ਕਰ ਦਿੰਦੇ ਹਾਂ ਤੁਹਾਡੀਆਂ। ਜਦ ਕਿ ਉਹਦੇ ਵਿੱਚ ਉਹਨੇ ਸਹਿਮਤੀ ਜਤਾਈ ਹੈ ਉਹਨਾਂ ਨੇ, ਠੀਕ ਹੈ, ਆਪਣੇ ਕਿ ਤਨਖਾਹ ਡਬਲ ਕਰਨ ਦੇ ਵਿੱਚ ਦੋਨਾਂ ਧਿਰਾਂ ਦੀ ਸਹਿਮਤੀ ਹੋ ਗਈ। ਉਸ ਤੋਂ ਬਾਅਦ ਫਿਰ ਸਰਕਾਰ ਨੇ ਦੇਖਿਆ ਕਿ ਹੁਣ ਪਲੱਸ 2 ਪੜ੍ਹੇ ਜਾਂ ਹੋਰ ਨੌਜਵਾਨ ਨੇ, ਉਹਨਾਂ ਨੂੰ ਪੰਜਾਬ ਪੁਲਿਸ ਦੀ ਵੈਕੈਂਸੀ ਦੇ ਦਿੱਤੀ ਜਾਂ ਆਪਣੇ ਲਾਈਨਮੈਨ ਦੀ ਵੈਕੈਂਸੀ ਦਿੱਤੀਆਂ, ਹੋਰ ਵੈਕੈਂਸੀਆਂ ਦੇ ਦਿੱਤੀਆਂ, ਠੀਕ ਹੈ, ਤੇ ਉਹਨਾਂ ਦਾ ਉੱਧਰ ਮਤਲਬ ਕਿ ਟਿਕਟ ਕਾਇ ਕਰਤਾ ਉਹਨਾਂ ਦਾ। ਤੇ ਹੁਣ ਉਸ ਤੋਂ ਬਾਅਦ ਗੱਲ ਆਉਂਦੀ ਹੈ ਆਪਣੇ ਟੀਚਰ ਵਰਗ ਦੀ। ਫਿਰ ਟੀਚਰ ਵਰਗ ਨੂੰ ਹੁਣ ਜਿਹੜੇ ਕਿ ਦੇਣੀਆਂ ਪੈਣੀਆਂ ਅਸਾਮੀਆਂ, ਉਸ ਤੋਂ ਬਿਨਾਂ ਕੋਈ ਗੱਲ ਵੀ ਨਹੀਂ ਬਣਨੀ। ਜਿਵੇਂ ਕਿ ਫਿਰ ਉਸ ਤੋਂ ਬਾਅਦ ਸਰਕਾਰ ਨੇ ਤਾਂ ਹੀ ਕਰਕੇ ਜਿਵੇਂ ਆਪਣੇ ਬੈਂਸ ਸਾਹਿਬ ਨੇ ਕਿਹਾ, ਠੀਕ ਹੈ, ਆਪਣਾ ਬੈਂਸ ਸਾਹਿਬ ਤੁਸੀਂ ਦੇਖ ਸਕਦੇ ਹੋ, ਆਪਣੇ ਬੈਂਸ ਸਾਹਿਬ ਜੀ ਨੇ ਕਿਹਾ, ਠੀਕ ਹੈ, ਚੀਮਾ ਸਾਹਿਬ ਨੇ ਕਿਹਾ, ਭਗਵੰਤ ਮਾਨ ਸਾਹਿਬ ਨੇ ਕਿਹਾ ਕਿ ਤੁਹਾਨੂੰ ਜਲਦੀ ਅਸੀਂ ਵੈਕੈਂਸੀ ਦੇ ਦੇਵਾਂਗੇ 2025, 2025। ਇਹ ਗੱਲ ਕਿੰਨੇ ਵਾਰ ਰਿਪੀਟ ਕਰਤੀ ਇਹਨਾਂ ਨੇ। ਤੇ ਇਸ ਕਰਕੇ ਹੁਣ 2025 ਦੇ ਵਿੱਚ ਜਲਦੀ ਵੈਕੈਂਸੀਆਂ ਸਰਕਾਰ ਆਊਟ ਕਰਨ ਦੀ ਤਿਆਰੀ 'ਚ ਹੈ। ਜਿਵੇਂ ਕਿ ਹੁਣ ਤੁਸੀਂ ਇੱਥੇ ਦੇਖ ਸਕਦੇ ਹੋ, ਇਹ ਜਿਹੜਾ ਤੁਹਾਨੂੰ ਮੈਂ ਦਿਖਾ ਰਿਹਾ ਹੈਗਾ, ਸਕੂਲ ਸਿੱਖਿਆ ਆਪਣਾ ਸਮੂਹ ਜ਼ਿਲ੍ਹਾ ਸਿੱਖਿਆ ਦਫ਼ਤਰ ਉੱਤੇ ਲਿਖੀ ਹੋਈ ਹੈ, ਠੀਕ ਹੈ। ਆਹ ਕੀ ਹੈ? School of Eminence master cadre ਦੇ ਲੈਕਚਰਾਰ ਦੀਆਂ ਖਾਲੀ ਅਸਾਮੀਆਂ ਭਰਨ ਦੇ ਸੰਬੰਧ ਵਿੱਚ, ਠੀਕ ਹੈ। ਉਪਰੋਕਤ ਉਹਨਾਂ ਨੇ ਲਿਖਿਆ ਹੈਗਾ, ਉਪਰੋਕਤ ਵਿਸ਼ਿਆਂ ਦੇ ਸੰਬੰਧ ਵਿੱਚ ਦੱਸਣਯੋਗ ਹੈ ਕਿ ਵਿਭਾਗ ਵੱਲੋਂ ਇਸ ਸੈਸ਼ਨ ਦੌਰਾਨ ਪ੍ਰਮੋਸ਼ਨ ਅਤੇ transfer School of Eminence SOE school ਦੇ ਲੈਕਚਰਾਰ ਤੇ ਮਾਸਟਰ ਕੇਡਰ ਦੀਆਂ ਖਾਲੀ ਅਸਾਮੀਆਂ ਭਰੀਆਂ ਗਈਆਂ ਹਨ, ਪਰੰਤੂ ਕੁਝ ਪੋਸਟਾਂ ਅਜੇ ਵੀ ਖਾਲੀ ਰਹਿ ਗਈਆਂ ਹਨ। ਹੁਣ ਵਿਭਾਗ ਵੱਲੋਂ ਇਹਨਾਂ ਨੂੰ ਪ੍ਰਮੋਸ਼ਨ ਟਰਾਂਸਫਰ SOE ਦੁਆਰਾ ਦੀਆਂ ਪੱਤਰ ਨਾਲ ਨੱਥੀ ਲਿਸਟ ਅਨੁਸਾਰ ਖਾਲੀ ਅਸਾਮੀਆਂ ਭਰਨ ਦੀ ਅਰਜ਼ੀ ਦੀ ਮੰਗ ਕੀਤੀ ਜਾਂਦੀ ਹੈ, ਠੀਕ ਹੈ। ਤੇ ਉਸ ਤੋਂ ਬਾਅਦ ਕੀ ਇਹਨੇ ਚਾਹਵਾਨ ਮਾਸਟਰ ਕੇਡਰ ਅਤੇ ਲੈਕਚਰਰ ਕੇਡਰ ਅਧਿਆਪਕ ਈ ਪੋਰਟਲ ਤੇ ਜਾ ਕੇ ਇੱਥੇ ਅਰਜ਼ੀਆਂ ਦੇ ਸਕਦੇ ਹਨ। ਇਹਨਾਂ ਨੂੰ ਇਹਨਾਂ ਨੇ ਕਹਿ ਤਾ ਕਿ ਹਾਂਜੀ, ਤੁਸੀਂ ਸਾਰੇ ਅਸਾਮੀਆਂ ਭਰੋ। ਉਸ ਤੋਂ ਬਾਅਦ ਜਿਹੜੇ ਖਾਲੀ ਅਸਾਮੀਆਂ ਬਚ ਜਾਣਗੀਆਂ, ਉਸ ਤੋਂ ਬਾਅਦ ਜਿਹੜੇ ਖਾਲੀ ਅਸਾਮੀਆਂ ਬਚ ਜਾਣਗੀਆਂ, ਫਿਰ ਆਪਣਾ ਇੱਥੋਂ ਜਿਹੜਾ ਸਟਾਰਟ ਹੋਊਗਾ ਸਿਸਟਮ 2025 ਮਾਸਟਰ ਕੇਡਰ। ਦੇਖੋ ਕਿ 2025 ਮਾਸਟਰ ਕੇਡਰ ਆਊਗਾ, 110% ਆਊਗਾ, ਠੀਕ ਹੈ। ਤੇ ਜਿਹੜੀ ਗੱਲ ਇੱਕ ਹੋਰ ਹੈ, ਜਿਹੜੀ ਵੈਕੈਂਸੀਆਂ ਦੀ ਗੱਲ ਹੈ, ਉਹ ਕੋਈ ਵੈਕੈਂਸੀ ਕੋਈ ਜ਼ਿਆਦਾ ਨਹੀਂ ਦੇਣੀ ਇਹਨਾਂ ਨੇ। ਵੈਕੈਂਸੀ ਵੱਧ ਤੋਂ ਵੱਧ 500, 600 ਬਸ, ਇਸ ਤੋਂ ਬਾਅਦ ਵੈਕੈਂਸੀ ਨਹੀਂ ਦੇਣੀ। ਤੇ ਮੈਂ ਤੁਹਾਨੂੰ ਅੱਜ ਹੀ ਦੱਸ ਦਿੰਦਾ ਗਾ, ਤੁਸੀਂ ਚਾਹੇ ਚੈੱਕ ਕਰ ਲਿਓ, ਤੁਸੀਂ ਮੇਰੀ ਗੱਲ ਯਾਦ ਵੀ ਕਰ ਲਿਓ, ਜਿਹੜੀ ਮੈਰਿਟ ਲਿਸਟ ਹੈ 140 ਪਲੱਸ ਜਾਏਗੀ।
ਚਾਹੇ SC ਹੈ, ਚਾਹੇ BC ਹੈ, ਚਾਹੇ ਜਨਰਲ ਹੈ, ਕੋਈ ਵੀ ਕਾਸਟ ਆ, ਉਹ 140 ਪਲੱਸ ਮੈਰਿਟ ਹੀ ਲੈ ਕੇ ਚੱਲੋ, ਠੀਕ ਹੈ। ਇਹ ਨਹੀਂ ਪਤਾ 145 ਪਲੱਸ ਵੀ ਹੋ ਸਕਦੀ ਹੈ, ਠੀਕ ਹੈ। 40 ਤਾਂ ਪੱਕਾ ਹੀ ਮੰਨ ਕੇ ਚੱਲੋ। ਤੇ ਜੇ ਤੁਸੀਂ ਇੱਥੇ ਕਲੀਅਰ ਕਰਨਾ ਹੈ, ਠੀਕ ਹੈ ਕਾਕੇ, ਕੋਈ ਜੇ ਆਪਾਂ ਸੋਚੀਏ ਮਹੀਨਾ ਪਹਿਲਾਂ ਤਿਆਰੀ ਕਰ ਲਾਂਗੇ, ਹੋਰ ਕਰ ਲਾਂਗੇ, ਕਦੇ ਨਹੀਂ ਕਲੀਅਰ ਕਰ ਸਕਦੇ ਆਪਾਂ। ਆਪਾਂ ਨੂੰ ਤਿਆਰੀ ਕਰਨ ਵਾਸਤੇ ਘੱਟੋ ਘੱਟ ਆਪਾਂ ਨੂੰ ਵਧੀਆ ਡੀਪਲੀ ਤਿਆਰੀ ਕਰਨੀ ਪਊਗੀ। ਜਿਵੇਂ ਕਿ ਆਪਾਂ ਤੁਸੀਂ ਦੇਖੀ, ਇਸ ਮੈਡਮ ਤੁਹਾਨੂੰ ਡੀਪਲੀ ਤਿਆਰੀ ਕਰਵਾਈ ਰਹੇ ਆ, ਬਹੁਤ ਜ਼ਿਆਦਾ ਡੀਪਲੀ ਤਿਆਰੀ ਕਰਾ ਰਹੇ, ਇਸ ਤੋਂ ਜ਼ਿਆਦਾ ਡੀਪਲੀ ਤਿਆਰੀ ਨਹੀਂ ਕੋਈ ਕਰਾ ਸਕਦਾ। ਇਸ ਕਰਕੇ ਤੁਹਾਡੇ ਕੋਲ ਓਪਰਚੁਨਿਟੀ ਹੈ। ਹੁਣ ਬਹੁਤ ਮੇਰੇ ਨੂੰ ਮੈਂ ਦੱਸੀ ਨਾ, ਬਹੁਤ ਬੱਚੇ ਇਸ ਤਰ੍ਹਾਂ ਦੇ ਵੀ ਨੇ ਜਿਹੜੇ ਕਹਿ ਰਹੇ ਨੇ ਕਿ ਸਾਨੂੰ ਜੀ ਪੰਜਾਬ ਪੁਲਿਸ ਦਾ ਮਾਸਟਰ ਕੇਡਰ ਦਾ ਸਾਨੂੰ ਬੈਚ ਮਿਲ ਜੇ ਜੀ, ਕੋਈ ਫ੍ਰੀ 'ਚ ਕੋਈ ਹੋਰ ਮਿਲ ਜੇ, ਪਰ ਕਿਤੇ ਨਹੀਂ ਮਿਲ ਰਿਹਾ ਕਿਸੇ ਨੂੰ ਕੁਝ ਵੀ। ਬਟ ਤੁਸੀਂ ਖੁਸ਼ਕਿਸਮਤ ਹੋ, ਤੁਹਾਨੂੰ ਮੈਡਮ ਫ੍ਰੀ 'ਚ ਦੇ ਰਹੀ ਹੈ ਤੇ ਇੰਨਾ ਡੀਪਲੀ ਕਰਾ ਰਹੇ ਨੇ, ਠੀਕ ਹੈ ਨਾ। ਇੰਨਾ ਡੀਪਲੀ ਕੋਈ ਵੀ ਨਹੀਂ ਕਰਾ ਰਿਹਾ। ਜੇ ਕੋਈ ਬੱਚਾ ਕਿਤੇ ਵੀ ਕੋਚਿੰਗ ਲੈ ਰਿਹਾ, ਲਓ, ਠੀਕ ਹੈ, ਅਸੀਂ ਰੋਕਦੇ ਨਹੀਂ ਕੋਚਿੰਗ ਲੈਣ ਤੋਂ, ਠੀਕ ਹੈ। ਜੇ ਕਿਤੇ ਹੋਰ ਚੈਨਲ ਤੇ ਕਰ ਰਹੇ, ਉਹ ਵੀ ਕਰੋ, ਕੋਈ ਚੱਕਰ ਨਹੀਂ, ਪਰ ਇੱਕ ਵਾਰੀ ਆਪਣੀ ਕਲਾਸ ਜ਼ਰੂਰ ਅਟੈਂਪਟ ਕਰੋ ਤੇ ਚੰਗੀ ਤਰ੍ਹਾਂ ਅਟੈਂਪਟ ਕਰੋ। ਫਿਰ ਉਸ ਤੋਂ ਬਾਅਦ ਕੰਪੈਰੀਜ਼ਨ ਕਰਕੇ ਦੇਖੋ, ਤੁਹਾਨੂੰ ਖੁਦ ਨੂੰ ਪਤਾ ਲੱਗੂਗਾ ਕਿ ਮੈਡਮ ਕਿਸ ਲੈਵਲ ਦਾ ਕਰਾ ਰਹੇ ਨੇ ਤੇ ਉੱਥੇ ਕਿਸ ਲੈਵਲ ਦਾ ਹੋ ਰਿਹਾ ਹੈਗਾ। ਜੇ ਮੈਡਮ ਨਾਲ ਨੇ ਤੁਹਾਨੂੰ ਦੇਖੋ ਜੀ, ਹੁਣ ਪੂਰੀ ਪਹਿਲਾਂ ਫੁੱਲ ਡੈਫੀਨੇਸ਼ਨ ਕਰਾਉਂਦੇ ਨੇ, ਉਸ ਤੋਂ ਬਾਅਦ MCQ ਕਰਾਉਂਦੇ ਨੇ, ਠੀਕ ਹੈ। ਤੇ ਉਸ ਤੋਂ ਬਾਅਦ ਜਦੋਂ ਇਹ ਸਾਰਾ ਕੁਝ ਹੋ ਗਿਆ, ਫਿਰ ਇਸ ਨੂੰ ਲਾਈਵ ਕਲਾਸਾਂ ਵੀ ਦੇਣੀਆਂ, ਫਿਰ ਮੈਰਾਥਨ ਵੀ ਦੇਣਾ। ਤੁਹਾਡਾ ਸਿਲੇਬਸ ਇੰਨਾ ਤਕੜਾ ਡੀਪਲੀ ਤਿਆਰ ਕਰ ਦੇਣਾ ਕਿ ਜਿਹੜੇ ਬੱਚਾ ਵੀ ਸਾਡੇ ਨਾਲ ਸ਼ੁਰੂ ਤੋਂ ਜੁੜੂਗਾ, ਜਿਹੜਾ ਬੱਚਾ ਕਿ ਜੇ ਬਿਲਕੁਲ ਸ਼ੁਰੂ ਤੋਂ ਜੁੜਿਆ ਹੋਊਗਾ, ਪੂਰਾ ਧਿਆਨ ਨਾਲ ਲੈਕਚਰ ਲਾਊਗਾ, ਲੈਕਚਰ ਵਿੱਚ ਸਕਿੱਪ ਨਹੀਂ ਕਰੂਗਾ, ਠੀਕ ਹੈ, ਵਧੀਆ ਚੱਲੂਗਾ ਨਾਲ, ਤੇ ਮੈਂ ਲਿਖ ਕੇ ਦੇ ਸਕਦਾ 101% ਉਸ ਬੱਚੇ ਦਾ ਪੇਪਰ ਕਲੀਅਰ ਹੋਊਗਾ, ਠੀਕ ਹੈ ਨਾ। ਕਿ ਊਂ ਤੁਸੀਂ ਕਿੰਨਾ ਮਰਜ਼ੀ ਉਹ ਕਰੀ ਜਾਓ, MCQ ਚੱਕੀ ਜਾਓ, ਹਰ ਇੱਕ ਬੰਦੇ ਕੋਲ ਸੇਮ ਹੀ MCQ ਨੇ, ਠੀਕ ਹੈ। ਅਗਲਾ ਕਹਿੰਦਾ ਜੀ ਆਹ ਮੋਸਟ ਇੰਪੋਰਟੈਂਟ ਹੈ, ਇਹ ਉਹ ਨਹੀਂ। ਇਸ ਵਾਰ ਜਿਹੜੇ ਕਿ ਆਪਣੇ ਉੱਤੇ ਬੈਠੇ ਨੇ, ਇਸ ਨੂੰ ਪਤਾ ਹੈ ਜਿਹੜਾ ਬੋਰਡ ਹੈ, ਇਹ ਦਿੱਲੀ ਬੋਰਡ ਨੇ ਪੇਪਰ ਪਾਉਣਾ ਹੈਗਾ, ਪੰਜਾਬ ਬੋਰਡ ਨੇ ਪੇਪਰ ਨਹੀਂ ਪਾਉਣਾ, ਦਿੱਲੀ ਬੋਰਡ ਨੇ ਪੇਪਰ ਪਾਉਣਾ, ਕਿਉਂਕਿ ਭਗਵੰਤ ਮਾਨ ਸਾਹਿਬ ਜਿਹੜੇ ਹੈਗੇ ਨੇ ਦਿੱਲੀ ਹੱਥੋਂ ਵਿਕ ਚੁੱਕੇ ਨੇ। ਜ਼ਿਆਦਾ ਡੀਪਲੀ ਪਾਉਣਾ ਕਿ ਆਪਣਾ ਮਤਲਬ ਕਿ ਅਟੈਂਪਟ ਕਰਨਾ ਬਹੁਤ ਔਖਾ ਹੋ ਜਾਵੇਗਾ। ਆਪਣੇ ਕੋਲ ਇਹ ਨਹੀਂ ਹੈਗਾ ਕਿ ਜੀ ਆਪਾਂ ਕਿਤੋਂ ਵੀ ਆਪਣਾ ਪਿੱਕ ਖਿੱਚੀ, ਸਕੈਨ ਕੀਤੀ ਤੇ ਉਸ ਤੋਂ ਬਾਅਦ ਚਲੋ ਜੀ ਆਪਾਂ ਮਤਲਬ ਵਰਡ 'ਚ ਗਏ, ਆਪਦਾ ਜੀ ਜਿਹੜਾ ਪ੍ਰਿੰਟ ਕੱਢਿਆ ਤੇ ਨਾਲ ਦੇ ਤੁਹਾਨੂੰ ਕਰਵਾਤਾ। ਤੁਸੀਂ ਇੱਕ ਚੀਜ਼ ਦੇਖ ਲਓ, ਜਿਹੜੇ ਆਪਣੇ ਨੋਟਸ ਨੇ ਕਾਪੀਆਂ ਤੇ ਹੀ ਤਿਆਰ ਕੀਤੇ ਹੋਏ ਨੇ। ਆਪਾਂ ਬੁੱਕਾਂ ਚੱਕਦੇ ਹਾਂ ਤਰ੍ਹਾਂ ਤਰ੍ਹਾਂ ਦੇ, ਠੀਕ ਹੈ, ਉੱਥੋਂ ਆਪਾਂ ਜਿੰਨਾ ਛਾਂਟਦੇ ਹਾਂ ਮਟੀਰੀਅਲ, ਉਸ ਤੋਂ ਕਾਪੀ ਤੇ ਆਪਾਂ ਸਾਰਾ ਲਿਖਦੇ ਹਾਂ, ਫਿਰ ਤੁਹਾਡੇ ਲਈ ਉਹ ਕਰਦੇ ਹਾਂ। ਤੁਹਾਨੂੰ ਪਤਾ ਆਪਣਾ ਨਿਊ ਆਪਣੇ ਯੂਟਿਊਬਰਾਂ, ਇਸ ਲਈ ਬਜਟ ਵੀ ਜ਼ਿਆਦਾ ਨਹੀਂ ਆਪਣੇ ਕੋਲ ਨਾ, ਜਿੰਨਾ ਕੁ ਆਪਣਾ ਹੁੰਦਾ ਹੈਗਾ ਉਨਾ ਕੁ ਤੁਹਾਨੂੰ ਬੈਸਟ ਦਿੰਦੇ ਹਾਂ, ਠੀਕ ਹੈ, ਕੁਆਲਿਟੀ ਜਿੰਨੀ ਕੁ ਹੋ ਸਕਦੀ ਹੈ। ਪਰ ਕੁਆਲਿਟੀ ਦਾ ਤੁਸੀਂ ਨਾ ਸੋਚੋ, ਜਿਹੜਾ ਤੁਹਾਨੂੰ ਬੈਸਟ ਮਿਲ ਰਿਹਾ, ਮਟੀਰੀਅਲ ਬੈਸਟ ਮਿਲ ਰਿਹਾ ਹੈਗਾ। ਆਪਣਾ ਕਾਪੀ ਤੇ ਲਿਖਿਆ ਮਿਲ ਰਿਹਾ, ਨੋਟਸ ਪ੍ਰੋਪਰ ਤਿਆਰ ਕੀਤੇ ਹੋਏ ਮਿਲ ਰਹੇ ਨੇ। ਜਦ ਕਿ ਜਦੋਂ ਆਪਾਂ ਜਮਾਂ ਲਾਸਟ ਤੇ ਆ ਗਏ, ਉਸ ਤੋਂ ਬਾਅਦ ਅਸੀਂ ਬੁੱਕ ਵੀ ਪਬਲਿਸ਼ ਕਰਾਂਗੇ, ਉਹ ਵੀ ਤੁਹਾਨੂੰ ਦਵਾਂਗੇ। ਪ੍ਰੋਪਰ ਨੋਟਸਾਂ ਦੀ ਬਣੀ ਹੋਈ ਬੁੱਕ ਹੋਊਗੀ, ਜਿਹਦੇ ਵਿੱਚੋਂ ਮੈਂ ਨਹੀਂ ਕਹਿੰਦਾ ਕੁਝ ਵੀ ਛੁੱਟੂਗਾ। ਜਿਹੜੇ ਬੱਚਾ ਵੀ, ਕੋਈ ਵੀ ਬੱਚਾ ਜਿਹੜਾ ਆਪਣਾ ਪ੍ਰੋਪਰ ਪੜ੍ਹੂਗਾ, ਆਪਣੇ ਨਾਲ ਜੁੜੂਗਾ, ਠੀਕ ਹੈ ਨਾ, ਉਸ ਲਾਸਟ ਤੇ ਬੁੱਕ ਦਊਂਗਾ, ਉਸ ਤੋਂ ਕੁਝ ਵੀ ਨਹੀਂ ਛੁੱਟੂਗਾ। ਬੱਚਾ ਪੇਪਰ 'ਚ ਜਾਊਗਾ, ਬੱਚਾ ਕਹੂਗਾ ਕਿ ਹਾਂਜੀ ਜੀ, ਮੇਰਾ ਪੇਪਰ ਜਿਹੜਾ ਹੈਗਾ 100% ਕਲੀਅਰ ਹੈ। ਇੰਨਾ ਬੱਚੇ ਨੂੰ ਯਕੀਨ ਹੋ ਜਾਊਗਾ, ਠੀਕ ਹੈ ਨਾ? ਜੇ ਤੁਸੀਂ ਚਾਹੁੰਦੇ ਹੋ ਕਿ ਸਾਰੇ ਪੇਪਰ ਕਲੀਅਰ ਕਰਨਾ ਤੇ ਆਪਣੇ Hazu cadre channel ਨਾਲ ਜੁੜੋ, ਠੀਕ ਹੈ? ਇਸ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਠੀਕ ਹੈ? ਆਪਦੇ ਨਾਲ ਦੇ ਸਾਥੀਆਂ ਨੂੰ ਵੀ ਜੋੜੋ, ਠੀਕ ਹੈ? ਸਭ ਨੂੰ ਦੱਸੋ ਕਿ ਹਾਂਜੀ ਕਿ ਇੱਥੋਂ ਫ੍ਰੀ ਮਟੀਰੀਅਲ ਮਿਲ ਰਿਹਾ ਹੈਗਾ, ਤੁਸੀਂ ਹੁਣ ਅਟੈਂਪਟ ਕਰੋ, ਠੀਕ ਹੈ? ਲਓ ਇੱਥੋਂ ਜਿੰਨਾ ਜਿੰਨਾ ਕਿਸੇ ਨੂੰ ਮਿਲਦਾ ਵਾ। ਨਹੀਂ ਤਾਂ ਤੁਸੀਂ ਜਾ ਵੜੋ ਕਿਤੇ ਮਰਜ਼ੀ, ਜਦੋਂ ਵੀ ਮਾਸਟਰ ਕੇਡਰ ਆ ਗਿਆ, ਜਿਹੜੇ ਆ ਦੋ ਚਾਰ ਬੰਦੇ ਫ੍ਰੀ ਕਰਾ ਰਹੇ ਨੇ, ਉਹ ਵੀ ਸਭ ਪੇਡ ਹੋ ਜਾਣਗੇ, ਠੀਕ ਹੈ? ਹੋਰ ਪੰਜਾਬ ਪੁਲਿਸ ਵਗੈਰਾ ਕਿਤੇ ਵੀ ਜਾਓ, ਸਭ ਪੇਡ ਹੈ, ਕਿਤੋਂ ਵੀ ਮਟੀਰੀਅਲ ਨਹੀਂ ਮਿਲ ਰਿਹਾ। ਸੋ ਤੁਸੀਂ ਖੁਸ਼ਕਿਸਮਤ ਹੋ, ਤੁਹਾਨੂੰ ਫ੍ਰੀ ਪ੍ਰੋਵਾਈਡ ਕਰਾਇਆ ਜਾ ਰਿਹਾ। ਚਲੋ, ਆਪਣਾ ਸਭ ਦਾ ਧੰਨਵਾਦ, ਠੀਕ ਹੈ? ਜੇ ਕਿਸੇ ਦੀ ਕੋਈ ਵੀ ਸੁਝਾਅ ਹੋਵੇ, ਆਪਾਂ ਨੂੰ ਕਮੈਂਟ ਵਿੱਚ ਦੱਸ ਸਕਦੇ ਹੋ, ਤੁਹਾਡਾ ਹਰ ਇੱਕ ਦਾ ਕਮੈਂਟ ਦਾ ਜਵਾਬ ਦਿੱਤਾ ਜਾਵੇਗਾ। ਮਤਲਬ ਕਿ ਕਮੈਂਟ ਜ਼ਰੂਰ ਕਰਿਆ ਕਰੋ, ਸੁਝਾਅ ਜ਼ਰੂਰ ਦਿਆ ਕਰੋ, ਚੰਗੇ ਮਾੜੇ ਜਿਵੇਂ ਤੁਹਾਨੂੰ ਲੱਗਦਾ ਕੁਝ ਵੀ ਹੈ ਨਾ, ਕਿ ਤੁਸੀਂ ਕੁਝ ਬੈਸਟ ਦੱਸਣਾ ਚਾਹੁੰਦੇ ਹੋ, ਕੁਝ ਆਪਦੇ ਸੁਝਾਅ ਦੇ। ਮਤਲਬ ਕਈ ਬੱਚੇ ਇਸ ਤਰ੍ਹਾਂ ਦੇ ਵੀ ਸੁਣ ਰਹੇ ਹੁੰਦੇ ਨੇ ਲੈਕਚਰ, ਜੋ ਖੁਦ ਟੀਚਰ ਹੁੰਦੇ ਹਨ, ਠੀਕ ਹੈ? ਉਹਨਾਂ ਨੂੰ ਲੱਗਦਾ ਕਿ ਵੀ ਆਹ ਮੈਡਮ ਇਸ ਚੀਜ਼ ਬੈਸਟ ਕਰ ਸਕਦੇ ਸੀ ਜਾਂ ਇੱਥੋਂ ਆਹ ਚੀਜ਼ ਹੋ ਸਕਦੀ। ਤੁਸੀਂ ਕੁਝ ਵੀ ਦੱਸਿਓ, ਇਸ ਨੂੰ ਉਸ ਤਰ੍ਹਾਂ ਕਰਵਾਇਆ ਜਾਊਗਾ। ਜੇ ਹੋਰ ਕੋਈ ਮਟੀਰੀਅਲ ਚਾਹੁੰਦੇ ਹੋ, ਕੋਈ ਬੁੱਕ ਹੁੰਦੀ ਹੈ ਕਿ ਵਾਰ ਕਿ ਆਹ ਬੁੱਕ ਤੋਂ ਕਰਾ ਦਿਓ ਜੀ ਐਂ ਕਰਕੇ, ਉਹ ਮਤਲਬ ਦੱਸੋ, ਕੋਈ ਚੱਕਰ ਨਹੀਂ ਹੈ ਨਾ। ਅਸੀਂ ਆਪਣੀ ਬੈਸਟ ਕਰਾ ਹੀ ਰਹੇ ਹਾਂ, ਤੁਸੀਂ ਫਿਰ ਵੀ ਤੁਸੀਂ ਦੱਸ ਸਕਦੇ ਹੋ। ਚਲੋ ਠੀਕ ਹੈ, ਫਿਰ ਆਪਾਂ ਕੱਲ੍ਹ ਮਿਲਦੇ ਹਾਂ ਅਗਲੇ ਲੈਕਚਰ 'ਚ ਮੈਡਮ ਦੇ ਨਾਲ ਅੰਮ੍ਰਿਤਾ ਪ੍ਰੀਤਮ MCQ, ਜੋ ਕਿ ਸਭ ਨੇ ਧਿਆਨ ਨਾਲ ਕਲਾਸ ਲਾਉਣੀ ਹੈ।